ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਕਈ ਵਾਰ ਅਸੀਂ ਤਣਾਅ, ਚਿੰਤਾਵਾਂ ਅਤੇ ਨਕਾਰਾਤਮਕ ਵਿਚਾਰਾਂ ਵਿੱਚ ਘਿਰ ਜਾਂਦੇ ਹਾਂ। ਕਈ ਵਾਰ ਅਸੀਂ ਖੁਦ ਨੂੰ ਬੇਹੱਦ ਨਿਮਾਣਾ, ਨਿਕੰਮਾ ਜਾਂ ਦੂਜਿਆਂ ਤੋਂ ਵੱਖਰਾ ਮਹਿਸੂਸ ਕਰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਮੰਤਰ ਕੁਝ ਸ਼ਬਦ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਵੱਡਾ ਬਦਲਾਵ ਲਿਆ ਸਕਦੇ ਹਨ ਜੋ ਤੁਹਾਡੀ ਆਤਮਿਕ, ਮਾਨਸਿਕ ਅਤੇ ਸਰੀਰਕ ਤਾਕਤ ਵਿੱਚ ਵਾਧਾ ਕਰਨਗੇ। ਸੰਗਤ ਜੀ, ਇਹ ਸ਼ਬਦ ਹੈ ਮੂਲ ਮੰਤਰ। ਮੂਲ ਮੰਤਰ ਜੀ ਦੇ ਸ਼ਬਦ। ਸੋ ਸੰਗਤ ਜੀ, ਅੱਜ ਤੁਹਾਡੇ ਨਾਲ ਜੋ ਵਿਸ਼ਾ ਸਾਂਝਾ ਕਰਾਂਗੇ, ਉਸ ਵਿੱਚ ਤੁਹਾਨੂੰ ਮੂਲ ਮੰਤਰ ਦੀ ਅਸਲੀ ਤਾਕਤ ਬਾਰੇ ਦੱਸਾਂਗੇ। ਅਤੇ ਜੇਕਰ ਅਸੀਂ ਸਵੇਰੇ ਉੱਠਣ ਸਾਰ ਮੂਲ ਮੰਤਰ ਜੀ ਦਾ ਇਸ ਤਰ੍ਹਾਂ ਜਾਪ ਕਰਦੇ ਹਾਂ ਅਤੇ ਨਾਲ-ਨਾਲ ਇਹ 3 ਕੰਮ ਕਰਦੇ ਹਾਂ, ਤਾਂ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਦੀ ਕਿਰਪਾ ਹੋਵੇਗੀ। ਜੋ ਵੀ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀ ਹੈ, ਉਹ ਪਰਮਾਤਮਾ ਧੰਨ ਗੁਰੂ ਨਾਨਕ ਦੀ ਕਿਰਪਾ ਨਾਲ ਦੂਰ ਹੋ ਜਾਵੇਗੀ। ਸੰਗਤ ਜੀ, ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤਾਂ ਸੰਗਤ ਜੀ, ਆਓ ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ। ਉਸ ਪਰਮਾਤਮਾ ਜੀ ਦੇ ਨਾਮ ਤੇ ਸੰਗਤ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸੰਗਤ ਜੀ, ਇਹ ਸ਼ਬਦ ਸਿਰਫ ਉਚਾਰਨ ਕਰਨ ਲਈ ਨਹੀਂ ਹਨ, ਇਹ ਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣ, ਹਰੇਕ ਡਰ ਨੂੰ ਮਿਟਾਉਣ ਅਤੇ ਆਤਮਿਕ ਜੋਤ ਨੂੰ ਪ੍ਰਕਾਸ਼ਿਤ ਕਰਨ ਵਾਲਾ ਮੰਤਰ ਹੈ। ਗੁਰੂ ਨਾਨਕ ਦੇਵ ਜੀ ਨੇ ਇਹ ਮੰਤਰ ਸਾਨੂੰ ਇਸ ਵਾਸਤੇ ਦਿੱਤਾ ਹੈ ਤਾਂ ਜੋ ਅਸੀਂ ਆਪਣੇ ਜੀਵਨ ਦੀ ਅਸਲੀ ਸੱਚਾਈ ਨੂੰ ਜਾਣ ਸਕੀਏ, ਡਰ ਤੋਂ ਮੁਕਤ ਹੋਈਏ ਅਤੇ ਦੂਜਿਆਂ ਨਾਲ ਪਿਆਰ ਭਾਵਨਾ ਨਾਲ ਆਪਣਾ ਜੀਵਨ ਬਤੀਤ ਕਰ ਸਕੀਏ। ਪਰ ਸੰਗਤ ਜੀ, ਮੂਲ ਮੰਤਰ ਦੀ ਅਸਲ ਤਾਕਤ ਨੂੰ ਅਸੀਂ ਤਦ ਹੀ ਮਹਿਸੂਸ ਕਰ ਸਕਦੇ ਹਾਂ ਜਦੋਂ ਇਸ ਨੂੰ ਅਸੀਂ ਆਪਣੀ ਦਿਨਚਰਿਆ ਵਿੱਚ ਸ਼ਾਮਿਲ ਕਰਾਂਗੇ।
ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਮੂਲ ਮੰਤਰ ਤੁਹਾਡੇ ਮਨ, ਆਤਮਾ ਅਤੇ ਜੀਵਨ ਵਿੱਚ ਇੱਕ ਪੂਰੀ ਤਰ੍ਹਾਂ ਬਦਲਾਵ ਲੈ ਕੇ ਆਵੇ, ਤੇ ਸਵੇਰੇ ਉੱਠਣ ਸਮੇਂ ਇਹ 3 ਚੀਜ਼ਾਂ ਜਾਂ ਇਹ 3 ਕੰਮ ਤੁਸੀਂ ਜ਼ਰੂਰ ਕਰਨੇ ਹਨ, ਤਾਂ ਇਹ ਤੁਹਾਡੀ ਸੋਚ, ਭਾਵਨਾ ਅਤੇ ਜੀਵਨ ਦੇ ਤਰੀਕੇ ਨੂੰ ਬਦਲ ਦੇਵੇਗਾ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਹੈ ਇਹ ਮੂਲ ਮੰਤਰ ਦਾ ਜਪ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ। ਸੰਗਤ ਜੀ, ਸਵੇਰ ਦਾ ਸਮਾਂ ਵਿਅਕਤੀ ਦੇ ਮਨ, ਤਨ ਅਤੇ ਆਤਮਾ ਲਈ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੋ ਸਕਦਾ ਹੈ, ਜੇਕਰ ਇੱਦਾਂ ਸਹੀ ਤਰੀਕੇ ਨਾਲ ਉਪਯੋਗ ਕੀਤਾ ਜਾਵੇ। ਅੰਮ੍ਰਿਤ ਵੇਲਾ ਸਵੇਰੇ 3 ਤੋਂ 6 ਵਜੇ ਤੱਕ ਉਹ ਸਮਾਂ ਹੁੰਦਾ ਹੈ ਜਦੋਂ ਧਰਤੀ ਤੇ ਸ਼ਾਂਤੀ ਹੁੰਦੀ ਹੈ, ਹਵਾ ਤਾਜ਼ਗੀ ਨਾਲ ਭਰੀ ਹੁੰਦੀ ਹੈ ਅਤੇ ਮਨੁੱਖ ਦਾ ਮਨ ਚਮਤਕਾਰੀ ਊਰਜਾ ਨੂੰ ਸੋਖਣ ਲਈ ਤਿਆਰ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਅੰਮ੍ਰਿਤ ਵੇਲੇ ਉੱਠਣ ਅਤੇ ਸਿਮਰਨ ਕਰਨ ਦੀ ਮਹੱਤਤਾ ਨੂੰ ਬਿਆਨ ਕੀਤਾ ਹੈ। ਸੰਗਤ ਜੀ, ਮੂਲ ਮੰਤਰ ਦਾ ਜਾਪ ਇਸ ਸਮੇਂ ਕਰਨ ਨਾਲ ਸਾਨੂੰ ਆਤਮਿਕ ਤਾਕਤ ਮਿਲਦੀ ਹੈ। ਸਾਡੀ ਜ਼ਿੰਦਗੀ ਵਿੱਚ, ਸਾਡੇ ਘਰ ਵਿੱਚ ਸ਼ਾਂਤੀ ਆਉਂਦੀ ਹੈ, ਜੋ ਵੀ ਸਾਡੇ ਪੂਰੇ ਦਿਨ ਨੂੰ ਹੀ ਖੁਸ਼ਹਾਲੀ ਬਣਾ ਦਿੰਦੀ ਹੈ। ਜਦੋਂ ਤੁਸੀਂ ਇੱਕ ਓੰਕਾਰ ਦਾ ਉਚਾਰਨ ਕਰਦੇ ਹੋ ਤਾਂ ਤੁਸੀਂ ਪਰਮਾਤਮਾ ਦੀ ਏਕਤਾ ਨੂੰ ਮਹਿਸੂਸ ਕਰਦੇ ਹੋ। ਸਤਨਾਮ ਦਾ ਜਾਪ ਤੁਹਾਨੂੰ ਸੱਚਾਈ ਦੇ ਰਸਤੇ ਤੇ ਲਿਆਉਂਦਾ ਹੈ। ਸੰਗਤ ਜੀ, ਨਿਰਭਉ ਤੁਹਾਡੇ ਅੰਦਰੋਂ ਡਰ ਨੂੰ ਦੂਰ ਕਰਦਾ ਹੈ ਅਤੇ ਨਿਰਵੈਰ ਤੁਹਾਡੇ ਹਿਰਦੇ ਵਿੱਚੋਂ ਨਫ਼ਰਤ ਨੂੰ, ਈਰਖਾ ਨੂੰ ਦੂਰ ਕਰਦਾ ਹੈ। ਜਦੋਂ ਤੁਸੀਂ ਇਹ ਜਾਪ ਰੋਜ਼ਾਨਾ ਅੰਮ੍ਰਿਤ ਵੇਲੇ ਕਰਦੇ ਹੋ ਤਾਂ ਤੁਹਾਡੀ ਵਿਚਾਰਧਾਰਾ ਸ਼ੁੱਧ ਹੁੰਦੀ ਹੈ, ਮਨੁੱਖੀ ਕਮਜ਼ੋਰੀਆਂ ਘੱਟ ਹੁੰਦੀਆਂ ਹਨ ਅਤੇ ਆਤਮਿਕ ਜੋੜ ਵੱਧਦਾ ਹੈ। ਮੂਲ ਮੰਤਰ ਦਾ ਅੰਮ੍ਰਿਤ ਵੇਲੇ ਜਾਪ ਕਰਨ ਨਾਲ ਨਕਾਰਾਤਮਕ ਸੋਚ, ਚਿੰਤਾ ਅਤੇ ਤਣਾਅ ਹੌਲੀ-ਹੌਲੀ ਦੂਰ ਹੋਣ ਲੱਗਦੇ ਹਨ। ਇਹ ਜਾਪ ਮਨ ਦੀ ਸ਼ਾਂਤੀ ਲਈ ਇੱਕ ਸ਼ਕਤੀਸ਼ਾਲੀ ਔਸ਼ਧੀ ਬਣਦਾ ਹੈ। ਇਹ ਨਾ ਸਿਰਫ ਆਤਮਿਕ ਤੌਰ ਤੇ ਸਾਨੂੰ ਮਜ਼ਬੂਤ ਕਰਦਾ ਹੈ, ਬਲਕਿ ਦਿਨ ਦੀ ਸ਼ੁਰੂਆਤ ਧੀਰਜ, ਨਿਰਭਰਤਾ ਅਤੇ ਆਤਮਿਕ ਆਨੰਦ ਨਾਲ ਭਰਪੂਰ ਹੋ ਜਾਂਦੀ ਹੈ।
ਜੇਕਰ ਤੁਸੀਂ ਰੋਜ਼ 10-15 ਮਿੰਟ ਵੀ ਇਸ ਦਾ ਜਾਪ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਸਕਾਰਾਤਮਕ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣ ਦੀ ਆਦਤ ਸ਼ੁਰੂ ਕਰੋ। ਹੌਲੀ-ਹੌਲੀ ਇਹ ਆਦਤ ਤੁਹਾਡੀ ਆਤਮਿਕ ਤਾਕਤ ਬਣ ਜਾਵੇਗੀ। ਸੰਗਤ ਜੀ, ਦੂਸਰਾ ਜੋ ਕੰਮ ਹੈ ਉਹ ਹੈ ਹਰ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਓੰਕਾਰ ਦਾ ਚਿੰਤਨ ਕਰਨਾ। ਸਾਡੀ ਜ਼ਿੰਦਗੀ ਵਿੱਚ ਹਰ ਕੰਮ ਦੇ ਪਿੱਛੇ ਸਿਰਫ ਸਿਮਰਨ ਜਾਂ ਯੋਜਨਾ ਨਹੀਂ, ਬਲਕਿ ਆਤਮਿਕ ਤਾਕਤ ਵੀ ਹੁੰਦੀ ਹੈ। ਜੇਕਰ ਅਸੀਂ ਕਿਸੇ ਵੀ ਕੰਮ ਦੀ ਸ਼ੁਰੂਆਤ ਇੱਕ ਓੰਕਾਰ ਦਾ ਚਿੰਤਨ ਕਰਨ ਨਾਲ ਕਰੀਏ ਤਾਂ ਸੰਗਤ ਜੀ, ਉਹ ਕੰਮ ਨਿਰਭਰਤਾ, ਸ਼ਾਂਤੀ ਅਤੇ ਸਫਲਤਾ ਵਾਲਾ ਹੋ ਜਾਂਦਾ ਹੈ। ਇੱਕ ਓੰਕਾਰ ਇੱਕ ਆਮ ਸ਼ਬਦ ਨਹੀਂ, ਸਗੋਂ ਇਹ ਅਖੰਡਤਾ, ਸਰਬ ਵਿਆਪਕਤਾ ਅਤੇ ਪਰਮਾਤਮਾ ਦੀ ਏਕਤਾ ਦਾ ਪ੍ਰਤੀਕ ਹੈ। ਕਿਉਂਕਿ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਇਸ ਦੀ ਮਹਾਨਤਾ ਨੂੰ ਸਭ ਤੋਂ ਪਹਿਲਾਂ ਮੂਲ ਮੰਤਰ ਵਿੱਚ ਰੱਖਿਆ ਹੈ, ਜਿਸ ਦਾ ਅਰਥ ਹੈ ਸਿਰਫ ਇੱਕ ਪ੍ਰਭੂ ਜੋ ਹਰ ਥਾਂ ਮੌਜੂਦ ਹੈ, ਜੋ ਅਜੰਮ ਅਤੇ ਅਬਿਨਾਸੀ ਹੈ। ਸੰਗਤ ਜੀ, ਜਦੋਂ ਤੁਸੀਂ ਕਿਸੇ ਵੀ ਕੰਮ ਦੀ ਸ਼ੁਰੂਆਤ ਇੱਕ ਓੰਕਾਰ ਦੇ ਜਾਪ ਨਾਲ ਕਰਦੇ ਹੋ ਤਾਂ ਤੁਸੀਂ ਨਿਰਭਉ, ਨਿਰਵੈਰ ਅਤੇ ਸੱਚ ਦੀ ਤਾਕਤ ਨਾਲ ਉਹ ਕੰਮ ਕਰਦੇ ਹੋ। ਸੰਗਤ ਜੀ, ਬਹੁਤ ਵਾਰ ਅਸੀਂ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਡਰ ਜਾਂ ਸੰਦੇਹ ਮਹਿਸੂਸ ਕਰਦੇ ਹਾਂ ਕਿ ਮੈਂ ਇਹ ਕੰਮ ਕਰ ਪਾਵਾਂਗਾ ਜਾਂ ਨਹੀਂ, ਜਾਂ ਸਹੀ ਹੋਵੇਗਾ, ਜਾਂ ਕੋਈ ਇਸ ਕੰਮ ਵਿੱਚ ਕੋਈ ਵਿਘਨ ਤਾਂ ਨਹੀਂ ਪਵੇਗਾ। ਪਰ ਸੰਗਤ ਜੀ, ਜਦੋਂ ਤੁਸੀਂ ਆਪਣੇ ਮਨ ਵਿੱਚੋਂ ਸੱਚੀ ਸਰਧਾ ਨਾਲ ਇੱਕ ਓੰਕਾਰ ਦਾ ਜਾਪ ਕਰਦੇ ਹੋ ਤਾਂ ਤੁਹਾਡਾ ਮਨ ਸ਼ਾਂਤ ਹੋ ਜਾਂਦਾ ਹੈ। ਜਿੰਨੇ ਵੀ ਨਕਾਰਾਤਮਕ ਵਿਚਾਰ ਹੁੰਦੇ ਹਨ, ਚਿੰਤਾ ਪਰੇਸ਼ਾਨੀ ਹੁੰਦੀ ਹੈ, ਉਹ ਤੁਹਾਡੇ ਮਨ ਤੋਂ ਦੂਰ ਹੋ ਜਾਂਦੀ ਹੈ। ਕਿਉਂਕਿ ਸੰਗਤ ਜੀ, ਕਈ ਵਾਰ ਅਸੀਂ ਆਪਣੀ ਸਫਲਤਾ ਲਈ ਸਿਰਫ ਆਪਣੀ ਕਾਬਲੀਅਤ ਜਾਂ ਵਿੱਦਿਆ 'ਤੇ ਭਰੋਸਾ ਕਰਦੇ ਹਾਂ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਆਤਮਿਕ ਤਾਕਤ ਵੀ ਇੱਕ ਵੱਡੀ ਭੂਮਿਕਾ ਨਿਭਾਉਂਦੀ ਹੈ। ਜਦੋਂ ਤੁਸੀਂ ਇੱਕ ਓੰਕਾਰ ਦਾ ਉਚਾਰਨ ਕਰਦੇ ਹੋ ਆਪਣੇ ਮਨ ਵਿੱਚ, ਤਾਂ ਤੁਸੀਂ ਆਪਣੀ ਆਤਮਿਕ ਤਾਕਤ ਨੂੰ ਜਾਗਰੂਕ ਕਰਦੇ ਹੋ।
ਇਹ ਤੁਹਾਡੀ ਅੰਦਰੂਨੀ ਸ਼ਕਤੀ, ਆਤਮ ਵਿਸ਼ਵਾਸ ਅਤੇ ਹੌਸਲਾ ਦਿੰਦੀ ਹੈ। ਉਦਾਹਰਨ ਦੇ ਤੌਰ ਤੇ, ਜੇਕਰ ਤੁਹਾਡਾ ਬੱਚਾ ਕਿਸੇ ਇਮਤਿਹਾਨ ਨੂੰ ਦੇਣ ਜਾ ਰਿਹਾ ਹੈ ਜਾਂ ਕਿਸੇ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ ਜਾਂ ਕੋਈ ਜ਼ਿੰਦਗੀ ਦਾ ਮਹੱਤਵਪੂਰਨ ਫੈਸਲਾ ਲੈਣ ਜਾ ਰਿਹਾ ਹੈ, ਅਤੇ ਜੇਕਰ ਉਹ ਆਪਣੇ ਮਨ ਵਿੱਚ ਇੱਕ ਓੰਕਾਰ ਦਾ ਚਿੰਤਨ ਕਰਦਾ ਹੈ ਤਾਂ ਉਸਦੇ ਮਨ ਦਾ ਹਰ ਡਰ ਦੂਰ ਹੋ ਜਾਵੇਗਾ ਅਤੇ ਜੋ ਵੀ ਉਹ ਕੰਮ ਕਰੇਗਾ, ਪਰਮਾਤਮਾ ਉਸ ਨੂੰ ਸਹੀ ਰਸਤੇ ਤੇ ਲੈ ਕੇ ਜਾਵੇਗਾ। ਇਹ ਤੁਹਾਡੀ ਸੋਚ ਨੂੰ ਨਿਰਭਉ ਤੇ ਨਿਰਵੈਰ ਬਣਾ ਦੇਵੇਗਾ ਅਤੇ ਤੁਹਾਡੇ ਅੰਦਰ ਵਿਸ਼ਵਾਸ ਦੇਵੇਗਾ। ਅਤੇ ਤੁਹਾਡਾ ਜੋ ਬੱਚਾ ਹੈ ਜਾਂ ਤੁਸੀਂ ਹੋ, ਤੁਸੀਂ ਜਿਸ ਵੀ ਕੰਮ ਦੀ ਸ਼ੁਰੂਆਤ ਕਰੋਗੇ ਤਾਂ ਪਰਮਾਤਮਾ ਜੀ ਦੀ ਕਿਰਪਾ ਨਾਲ ਤੁਹਾਨੂੰ ਉਸ ਕੰਮ ਵਿੱਚ ਸਫਲਤਾ ਮਿਲੇਗੀ। ਕਿਉਂਕਿ ਸੰਗਤ ਜੀ, ਇੱਕ ਓੰਕਾਰ ਆਤਮਿਕ ਨਿਰਭਰਤਾ ਦਾ ਸੂਤਰ ਹੈ। ਅਕਸਰ ਅਸੀਂ ਦੁਨੀਆ ਦੀ ਰਾਏ ਅਤੇ ਮਾਪਦੰਡ ਜਾਂ ਭਵਿੱਖ ਦੇ ਡਰ ਨਾਲ ਪ੍ਰਭਾਵਿਤ ਹੋ ਜਾਂਦੇ ਹਾਂ। ਸੰਗਤ ਜੀ, ਇਹ ਸਾਡੇ ਆਤਮ ਵਿਸ਼ਵਾਸ ਨੂੰ ਕਮਜ਼ੋਰ ਕਰ ਦਿੰਦੇ ਹਨ, ਪਰ ਜਦੋਂ ਤੁਸੀਂ ਇੱਕ ਓੰਕਾਰ ਦਾ ਚਿੰਤਨ ਕਰਦੇ ਹੋ ਤਾਂ ਤੁਸੀਂ ਪਰਮਾਤਮਾ ਦੀ ਸਰਬ ਵਿਆਪਕ ਤਾਕਤ ਨੂੰ ਆਪਣੇ ਅੰਦਰ ਮਹਿਸੂਸ ਕਰਦੇ ਹੋ। ਇਸ ਲਈ ਇੱਕ ਓੰਕਾਰ ਦਾ ਚਿੰਤਨ ਕਰਨ ਦਾ ਇਹ ਤਰੀਕਾ ਹੈ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ 10-15 ਮਿੰਟ ਆਪਣੇ ਮਨ ਵਿੱਚ ਇੱਕ ਓੰਕਾਰ ਦਾ ਉਚਾਰਨ ਕਰੋ। ਆਪਣੇ ਮਨ ਵਿੱਚ ਇੱਕ ਓੰਕਾਰ ਦੀ ਤਸਵੀਰ ਬਣਾਓ ਅਤੇ ਉਸ ਦੀ ਤਾਕਤ ਨੂੰ ਮਹਿਸੂਸ ਕਰੋ ਅਤੇ ਇਹ ਯਕੀਨ ਰੱਖੋ ਕਿ ਤੁਸੀਂ ਵਾਹਿਗੁਰੂ ਦੀ ਹਜ਼ੂਰੀ ਵਿੱਚ ਹੋ ਅਤੇ ਜੋ ਵੀ ਹੋਵੇਗਾ ਉਹ ਚੰਗਾ ਹੀ ਹੋਵੇਗਾ। ਇਸ ਲਈ ਤੁਸੀਂ ਇੱਕ ਓੰਕਾਰ ਦੇ ਚਿੰਤਨ ਨੂੰ ਆਪਣੇ ਜੀਵਨ ਵਿੱਚ ਆਪਣੇ ਜੀਵਨ ਦਾ ਹਿੱਸਾ ਬਣਾਉਂਦੇ ਹੋ ਤਾਂ ਫਿਰ ਤੁਸੀਂ ਹਮੇਸ਼ਾ ਨਿਰਭਉ, ਆਤਮ ਵਿਸ਼ਵਾਸੀ ਅਤੇ ਸ਼ਾਂਤ ਰਹੋਗੇ। ਤੁਹਾਡੇ ਹਰ ਕੰਮ ਵਿੱਚ ਵਿਸ਼ਵਾਸ, ਸੱਚ ਅਤੇ ਹੌਸਲਾ ਹੋਵੇਗਾ। ਤੇ ਅਗਲਾ ਜੋ ਕੰਮ ਹੈ, ਮੂਲ ਮੰਤਰ ਦੀ ਗੂੜ੍ਹੀ ਵਿਚਾਰ ਕਰਨਾ ਅਤੇ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਅਮਲ ਕਰਨਾ। ਅਤੇ ਸੰਗਤ ਜੀ, ਮੂਲ ਮੰਤਰ ਸਿਰਫ ਉਚਾਰਨ ਕਰਨ ਲਈ ਨਹੀਂ, ਬਲਕਿ ਇਸ ਦੇ ਅਰਥ ਨੂੰ ਸਮਝ ਕੇ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਅਮਲ ਲਿਆਉਣਾ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਮੰਤਰ ਰਾਹੀਂ ਪਰਮਾਤਮਾ ਦੇ ਗੁਣਾਂ ਨੂੰ ਸੰਖੇਪ ਵਿੱਚ ਵਿਆਖਿਆ ਕੀਤੀ ਹੈ, ਜੋ ਮਨੁੱਖ ਨੂੰ ਆਤਮਿਕ ਅਤੇ ਤਾਕਤ ਦੇ ਰਹੱਸ ਸਮਝ ਆਉਂਦੇ ਹਨ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।